ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਅਸੀਂ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਇਹੋ ਜਿਹੇ ਸ਼ਖਸ ਨਾਲ ਜਿਹੜਾ ਕੀ ਹੈ ਅੰਗਹੀਣ ਹੈ, ਪਰ ਅੰਗਹੀਣ ਹੋਣ ਦੇ ਬਾਵਜੂਦ ਵੀ ਹੌਸਲਾ ਨਹੀਂ ਹਾਰਿਆ, ਹੱਥੀਂ ਕਿਰਤ ਕਰਕੇ ਆਪਣਾ ਘਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਿਹਾ ਹੈ। ਅ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਹੈ ਪ੍ਰਿੰਸ, ਜਿਹੜਾ ਕੀ ਹੈ ਅੰਗਹੀਣ ਹੈ, ਪਰ ਅੰਗਹੀਣ ਹੋਣ ਦੇ ਬਾਵਜੂਦ ਵੀ ਇਸ ਬੱਚੇ ਨੇ ਜਿਹੜਾ ਕੀ ਹੈ ਹੌਸਲਾ ਨਹੀਂ ਹਾਰਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਿਹੜੀਆਂ ਡਰੈਸਾਂ ਨੇ ਲੱਡੂ ਗੋਪਾਲ ਦੀਆਂ ਡਰੈਸਾਂ ਜਿਹੜੀਆਂ ਇਸ ਬੱਚੇ ਵੱਲੋਂ ਜਿਹੜੀਆਂ ਆਪਣੇ ਹੱਥੀਂ ਤਿਆਰ ਕੀਤੀਆਂ ਜਾ ਰਹੀਆਂ ਨੇ, ਰੰਗ ਬਰੰਗੀਆਂ ਜਿਹੜੀਆਂ ਇਹ ਡਰੈਸਾਂ ਅ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੀਆਂ ਡਰੈਸਾਂ ਪ੍ਰਿੰਸ ਵੱਲੋਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਔਰ ਦੂਸਰੇ ਪਾਸੇ ਜਿਹੜੇ ਪ੍ਰਿੰਸ ਦੇ ਮਾਤਾ ਜੀ ਨੇ, ਇਹ ਵੀ ਅੰਗਹੀਣ ਨੇ, ਇਹਨਾਂ ਵੱਲੋਂ ਵੀ ਜਿਹੜੀਆਂ ਇਹ ਹੱਥੀਂ ਉੱਨ ਦੀਆਂ ਡਰੈਸਾਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਵੀ ਕਰ ਲਵਾਂਗੇ ਇਹਨਾਂ ਨਾਲ ਵੀ ਕਦੋਂ ਤੋਂ ਇਸ ਕੰਮ ਦੇ ਵਿੱਚ ਅ, ਲੱਗੇ ਨੇ, ਕਿਸ ਤਰ੍ਹਾਂ ਇਹਨਾਂ ਦਾ ਘਰ ਦਾ ਗੁਜ਼ਾਰਾ ਚ- ਚੱਲ ਰਿਹਾ ਹੈ। ਪਹਿਲਾਂ ਤਾਂ ਗੱਲਬਾਤ ਕਰਾਂਗੇ ਪ੍ਰਿੰਸ ਨਾਲ। ਅ, ਪ੍ਰਿੰਸ, ਸਵਾਗਤ ਹੈ ਤੁਹਾਡਾ DainikSavera TV ਤੇ। ਤੁਹਾਡੇ ਜਜ਼ਬੇ ਨੂੰ ਸਲਾਮ ਹੈ ਕਿ ਅੰਗਹੀਣ ਹੋਣ ਦੇ ਬਾਵਜੂਦ ਵੀ ਤੁਸੀਂ ਹੌਸਲਾ ਨਹੀਂ ਹਾਰਿਆ, ਹੱਥੀਂ ਕੰਮ ਕਰਕੇ ਆਪਣਾ ਘਰ ਦਾ ਪਾਲਣ ਪੋਸ਼ਣ ਕਰ ਰਹੇ ਹੋ। ਕਦੋਂ ਤੋਂ ਇਸ ਕਿੱਤੇ ਦੇ ਨਾਲ ਜੁੜੇ ਹੋਏ ਹੋ?
ਰਾਧੇ ਰਾਧੇ ਜੀ, ਮੇਰਾ ਨਾਮ ਪ੍ਰਿੰਸ ਹੈ। ਮੈਂ ਇਸ ਡਰੈਸ ਦਾ ਕੰਮ ਮੈਂ ਸਾਲ ਪਹਿਲਾਂ ਸਟਾਰਟ ਕੀਤਾ ਸੀ, ਕਿਉਂਕਿ ਮੈਂ ਇਹ ਲੋਕ ਅੱਜ ਕੱਲ੍ਹ ਡਰੈਸਾਂ ਦਾ ਤੁਹਾਨੂੰ ਪਤਾ ਲੋਕੀ ਹੈਂਡਮੇਡ ਭਾਲਦੇ ਆ, ਹੈਂਡਮੇਡ ਡਰੈਸਾਂ ਦਾ। ਮੈਂ ਕਿਹਾ ਵੀ ਮੈਨੂੰ ਬਣਾਉਣੀ ਆਉਂਦੀ ਹੈ। ਪਹਿਲਾਂ ਮੈਂ ਟਰਾਈ ਕੀਤੀ ਸੀ ਵੈਸੇ ਬਣਾ ਕੇ, ਫਿਰ ਮੈਂ ਹੌਲੀ ਹੌਲੀ ਬਣਾਉਣੀ ਸਿੱਖਿਆ, ਠੀਕ ਹੈ, ਫਿਰ ਹੌਲੀ ਹੌਲੀ ਲੋਕਾਂ ਨੂੰ ਪਸੰਦ ਆਉਣ ਲੱਗ ਗਈ। ਹੁਣ ਮੈਂ ਬਣਾਉਂਦਾ ਪਿਆ, ਹੁਣ ਕਿਉਂ ਅੱਗੇ ਤਿਉਹਾਰ ਆਈ ਜਾਂਦੇ ਆ, ਬਸੰਤ ਪੰਚਮੀ ਹੋ ਗਈ ਨੇ, ਇਹ ਲੋਹੜੀ ਹੋ ਗਈ, ਮਾਘੀ ਹੋ ਗਈ, ਇਸ ਵਾਸਤੇ ਡਰੈਸਾਂ ਵਿਕਣਗੀਆਂ, ਇਸ ਕਰਕੇ ਮੈਂ ਡਰੈਸਾਂ ਬਣਾਈ ਜਾਂਦਾ।
ਪ੍ਰਿੰਸ, ਸਭ ਤੋਂ ਪਹਿਲਾਂ ਇਹ ਦੱਸੋ ਤੁਹਾਡੀ ਉਮਰ ਕਿੰਨੀ ਹੈ, ਪੜ੍ਹਾਈ ਕਿੰਨੀ ਵਿੱਚ ਕਰ ਰਹੇ ਹੋ, ਕਿੰਨੇ ਵਿੱਚ ਪੜ੍ਹ ਰਹੇ ਹੋ ਔਰ ਅ, ਇਸ ਕਿੱਤੇ ਨਾਲ ਕਿੱਦਾਂ ਜੁੜੇ ਹੋ? ਕਿ ਪਹਿਲਾਂ ਘਰ ਦੇ ਵਿੱਚ ਕੋਈ ਕਰ ਰਿਹਾ ਸੀ ਜਾਂ ਸਿੱਖੇ ਸੀ, ਕਿੱਦਾਂ ਇਸ ਕਿੱਤੇ 'ਚ ਲੱਗਣ ਲੱਗੇ ਹੈ?
ਜੀ ਮੈਂ ਮੇਰੀ ਉਮਰ ਹੈਗੀ ਹੈ ਸਤਾਰਾਂ ਸਾਲ, ਮੈਂ ਪੀ ਐਸ ਵਨ 'ਚ ਪੜ੍ਹਦਾ ਪਿਆ। ਮੈਂ ਪਹਿਲੇ ਕਦੇ ਨਹੀਂ ਸਿੱਖਿਆ ਮੈਂ ਇਹ ਕੰਮ। ਇਹ ਤਾਂ ਵੈਸੇ ਮੈਂ ਕਈ ਇੱਕ ਵਾਰੀ ਯੂਟਿਊਬ ਵੇਖਿਆ ਸੀ, ਯੂਟਿਊਬ ਤੋਂ ਸਿੱਖਿਆ ਸੀ ਮੈਂ ਤਾਂ। ਉਹ ਵੀ ਇੱਕ ਵਾਰ ਮੈਂ ਵੇਖੀ ਸੀ ਡਰੈਸ, ਮੇਰੇ ਦਿਮਾਗ 'ਚ ਆ ਕਿ ਮੈਂ ਉਵੇਂ ਬਣਾ ਕੇ ਵੇਖੀ, ਬਣ ਗਈ। ਹੁਣ ਅੱਗੇ ਤੋਂ ਮੈਂ ਆਪੇ ਸਟਾਰਟ ਕਰਦੀ ਹਾਂ ਆਪਦੇ ਵੀ ਮੈਂ ਦਿਮਾਗ ਨਾਲ।
ਪ੍ਰਿੰਸ, ਜਨਮ ਤੋਂ ਹੀ ਤੁਸੀਂ ਅੰਗਹੀਣ ਹੋ ਜਾਂ ਕੋਈ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਹੋਈ ਸੀ?
ਜੀ ਜਨਮ ਤੋਂ ਹੀ ਅੰਗਹੀਣ।
ਜਨਮ ਤੋਂ ਹੀ ਹੋ।
ਹਾਂਜੀ।
ਪ੍ਰਿੰਸ, ਜਿੱਦਾਂ ਹੁਣ ਤੁਸੀਂ ਅ, ਡਰੈਸਾਂ ਤਿਆਰ ਕਰ ਰਹੇ ਹੋ, ਹੱਥ ਨਾਲ ਜਿਹੜੀ ਹੈ ਇਹਨਾਂ ਦੀ ਸਿਲਾਈ ਕਰ ਰਹੇ ਹੋ, ਹੋਰ ਵੀ ਕਾਫੀ ਜਿਹੜਾ ਇਹਦੇ ਵਿੱਚ ਸਾਜੋ ਸਮਾਨ ਜਿਹੜਾ ਲੱਗ ਰਿਹਾ ਹੈਗਾ, ਇਹ ਸਾਰਾ ਕੀ ਤੁਸੀਂ ਆਪਣੇ ਵੱਲੋਂ ਹੀ ਲੈ ਕੇ ਆਉਂਦੇ ਹੋ ਔਰ ਜਿਹੜਾ ਆਪਣੇ ਹੱਥੀਂ ਜਿਹੜਾ ਤਿਆਰ ਕਰ ਰਹੇ ਹੋ?
ਜੀ ਸਮਾਨ ਤਾਂ ਬਹੁਤ ਮਹਿੰਗਾ ਆ ਰਿਹਾ। ਮੈਂ ਕਈ ਇਹੋ ਜਿਹੇ ਆਰਡਰ ਹੁੰਦੇ ਆ ਵੀ ਮੈਂ ਬਹੁਤ ਮਹਿੰਗੇ ਡਰੈਸਾਂ ਵੀ ਹੁੰਦੇ ਆ, ਮੇਰੇ ਕੋਲ ਇਹ ਆਰਡਰ ਨਹੀਂ ਕੰਪਲੀਟ ਕੀਤੇ ਜਾਂਦੇ, ਕਿਉਂਕਿ ਕਿਉਂ ਘਰੇ ਸਿਰਫ ਮੈਂ ਮੈਂ ਅਤੇ ਮੇਰੀ ਮੰਮਾ ਕਮਾਉਣ ਵਾਲੇ ਆ। ਇੰਨਾ ਸ਼ੋਰਟ ਪੈਸੇ ਦੀ ਸ਼ੋਰਟੇਜ ਹੋਣ ਕਰਕੇ ਆਰਡਰ ਕੈਂਸਲ ਹੋ ਜਾਂਦੇ ਆ। ਹੁਣ ਆਰਡਰ ਦੇਣ ਨੂੰ ਦੁਨੀਆ ਆਰਡਰ ਦੇ ਸਕਦੇ, ਪਰ ਮੇਰੇ ਕੋਲ ਇੰਨਾ ਸਮਾਨ ਨਹੀਂ ਹੈਗਾ ਵੀ ਮੈਂ ਆਰਡਰ ਪੂਰੇ ਕਰਕੇ ਦੇ ਸਕਾਂ।
ਦਿੱਕਤਾਂ ਵੀ ਕਾਫੀ ਆਉਂਦੀਆਂ ਹੋਣਗੀਆਂ, ਕਿਉਂਕਿ ਜਿੱਦਾਂ ਤੁਸੀਂ ਹੁਣ ਠੰਡ ਦਾ ਟਾਈਮ ਹੈ, ਇੱਥੇ ਬੈਠੇ ਹੋ, ਮਸ਼ੀਨ ਵੀ ਚਲਾਉਣੀ ਕਾਫੀ, ਜੇ ਆਪਾਂ ਕਹਿ ਸਕਦੇ ਹੱਥ ਵਾਲੀ ਮਸ਼ੀਨ ਵੀ ਚਲਾਉਣੀ ਔਖੀ ਲੱਗਦੀ ਹੋਏਗੀ। ਕਿਹੋ ਜਿਹੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ?
ਜੀ ਮਸ਼ੀਨ ਮੇਰੀ ਹੈ ਨਹੀਂ, ਮੈਂ ਵੀ ਕਿਸੇ ਕੋਲ ਮੰਗ ਕੇ ਲਿਆਉਂਦਾ ਮਸ਼ੀਨ। ਅੱਗੇ ਕੋਈ ਦਿੰਦਾ ਗਾ ਮਸ਼ੀਨ, ਠੀਕ ਹੈ, ਕਈ ਵਾਰ ਕਦੀ ਨਹੀਂ ਦਿੰਦੇ ਮਸ਼ੀਨ ਮਸ਼ੀਨ ਕਈ ਵਾਰ ਦੇ ਦਿੰਦੇ ਆ, ਕਈ ਵਾਰ ਨਹੀਂ ਦਿੰਦੇ, ਕਿਉਂਕਿ ਮੇਰੇ ਕੋਲ ਆਪਦੀ ਕੋਈ ਮਸ਼ੀਨ ਹੈ ਨਹੀਂ ਗੀ। ਮੈਂ ਅਤੇ ਡਰੈਸਾਂ ਦਾ ਮੈਂ ਸਮਾਨ ਸਮਾਨ ਜਦੋਂ ਮੈਂ ਪਹਿਲੀ ਗੱਲ ਤਾਂ ਪੈਸੇ ਨਹੀਂ ਹੁੰਦੇ ਪੈ ਮੈਂ ਕਿਤੇ ਨਾ ਕਿਤੇ ਅਰੇਂਜਮੈਂਟ ਕਰਕੇ ਡਰੈਸਾਂ ਦਾ ਸਮਾਨ ਮੰਗਵਾਉਣਾ, ਪੈਸੇ ਦੀ ਸ਼ੋਰਟੇਜ ਹੋਣ ਕਰਕੇ ਮੈਂ ਸਮਾਨ ਨਹੀਂ ਮੰਗਵਾ ਪਾ ਰਿਹਾ।
ਪ੍ਰਿੰਸ, ਜਿੱਦਾਂ ਹੁਣ ਤੁਸੀਂ ਇਹ ਡਰੈਸ ਤਿਆਰ ਕਰ ਰਹੇ ਹੋ, ਇਹਨੂੰ ਕਿੰਨਾ ਕੁ ਖਰਚਾ ਆਏਗਾ ਔਰ ਕਿੰਨਾ ਕੁ ਇਹਨੂੰ ਸਮਾਂ ਲੱਗੇਗਾ? ਕਿਉਂਕਿ ਜਿੱਦਾਂ ਹੁਣ ਕਾਫੀ ਡਰੈਸਾਂ ਜਿਹੜੀਆਂ ਤੁਹਾਡੇ ਵੱਲੋਂ ਤਿਆਰ ਕੀਤੀਆਂ ਗਈਆਂ, ਕਿੰਨਾ ਕੁ ਇਹਨੂੰ ਟਾਈਮ ਲੱਗਦਾ ਹੈਗਾ ਜਿਹੜੀ ਇੱਕ ਡਰੈਸ ਤਿਆਰ ਕਰਨ?
ਜੀ ਉਹਦਾ ਠੰਡ ਦੇ ਸਿਰ 'ਤੇ ਹੈ, ਕਿਉਂ ਜੀ ਹੁਣ ਠੰਡ ਇੰਨੀ ਹੈ, ਕਿਉਂਕਿ ਮਸ਼ੀਨ 'ਤੇ ਬਹਿਣਾ ਸੌਖਾ ਨਹੀਂ। ਲੋਹੇ ਦੀ ਹੈ, ਕਿਉਂ ਠੰਡ ਠੰਡੀ ਹੋ ਜਾਂਦੀ ਮਸ਼ੀਨ, ਹੱਥ ਨਾਲ ਠੰਡੇ ਹੋ ਜਾਂਦੇ ਆ। ਮਸ਼ੀਨ ਇੱਕ ਡਰੈਸ ਬਣ ਘੱਟੋ ਘੱਟ ਸਾਰਾ ਦਿਨ ਹੀ ਲੱਗ ਜਾਂਦਾ ਹੈਗਾ ਸਰਦੀਆਂ ਦੇ ਟਾਈਮ 'ਤੇ ਤਾਂ।
ਸਾਰਾ ਦਿਨ ਲੱਗ ਜਾਂਦਾ।
ਹਾਂਜੀ, ਇੱਕ ਡਰੈਸ ਤਿਆਰ ਕਰਨ।
ਫਿਰ ਇਹ ਖਰਚੇ ਦੀ ਗੱਲ ਕੀਤੀ ਜਾਵੇ, ਜਿੰਨਾ ਇਹਦੇ 'ਚ ਖਰਚਾ ਹੁੰਦਾ, ਲਾਗਤ ਹੁੰਦੀ ਹੈ, ਓਨਾ ਮੁੱਲ ਮੁੜਦਾ?
ਜੀ ਨਹੀਂ, ਇੰਨਾ ਮੁੱਲ ਨਹੀਂ ਮੁੜਦਾ, ਕਿਉਂਕਿ ਨਾ ਇਹ ਡਰੈਸਾਂ ਹੈਗੀਆਂ, ਇਹ ਕਿਉਂ ਇਹ ਸਟੋਨ ਵਗੈਰਾ ਕਿੰਨੇ ਮਹਿੰਗੇ ਹੁੰਦੇ ਆ। ਇਹ ਘੱਟੋ ਘੱਟ ਪੰਜ ਰੁਪਏ ਦਾ ਇੱਕ ਸਟੋਨ ਮਿਲਿਆ ਮੈਨੂੰ। ਇਹ ਮ- ਇਹ ਨੈਟ ਵੀ ਵੇਖ ਲਓ, ਉੱਪਰ ਫਿਰ ਬੁਕਰਮ ਵੀ ਮੇਰੀ ਹੈ, ਕੱਪੜਾ ਮੇਰਾ, ਸਾਰਾ ਕੁਛ ਆ ਕੇ ਮੈਨੂੰ ਕਿੰਨੇ ਕੁ ਬਚ ਗਿਆ? ਪੰਜ ਦਸ ਰੁਪਏ ਮਸਾਂ ਬਚ ਗਏ ਆ।
ਪੰਜ ਦਸ ਰੁਪਏ ਨਾਲ ਗੁਜ਼ਾਰਾ ਹੋ ਜਾਂਦਾ ਹੈ? ਇੰਨੀ ਮਿਹਨਤ ਜਿਵੇਂ ਕਰ ਰਹੇ ਹੋ, ਠੰਡ ਦੇ ਵਿੱਚ ਬੈਠੇ ਹੋ, ਦੋਨੇ ਮਾਂ ਪੁੱਤ ਜਿਹੜੇ ਇਹ ਕੰਮ ਕਰ ਰਹੇ ਹੋ, ਇਹਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ?
ਜੀ ਨਹੀਂ, ਗੁਜ਼ਾਰਾ ਤਾਂ ਨਹੀਂ ਹੁੰਦਾ, ਬੜਾ ਔਖਾ ਸੌਖਾ ਕਰਨਾ ਪੈਂਦਾ ਹੈ, ਕਿਉਂਕਿ ਇਹ ਡਰੈਸਿਸ ਹੈਗੀ ਹੈ, ਮ- ਇਹ ਕਿਉਂਕਿ ਇਹ ਹੋਰ ਮੈਂ ਕੋਈ ਕੰਮ ਕਰ ਨਹੀਂ ਸਕਦਾ। ਇਹ ਡਰੈਸਿਸ ਮੈਨੂੰ ਮੇਰੇ ਦਿਮਾਗ 'ਤੇ ਆਉਂਦੀਆਂ, ਇਹ ਡਰੈਸਾਂ ਦਾ ਮੈਂ ਕੰਮ ਕਰਦਾ।
ਪਹਿਲਾਂ ਦੱਸੋਗੇ ਵੀ ਇਹ ਕਿੱਦਾਂ ਤਿਆਰ ਹੁੰਦੀ ਹੈ, ਕਿਸ ਤਰ੍ਹਾਂ ਇਹਨੂੰ ਸਟਾਰਟਿੰਗ ਕੀਤਾ ਜਾਂਦਾ ਹੈ, ਕਿੱਦਾਂ ਇਹਨੂੰ ਰੂਪ ਦਿੱਤਾ ਜਾਂਦਾ ਹੈ? ਕੋਈ ਫਿਰ ਇਹਦੇ ਸਾਈਜ਼ ਦਾ ਕਿੱਦਾਂ ਅਹ, ਤਿਆਰ ਕਰਦੇ ਹੋ? ਕੋਈ ਕਹਿੰਦਾ ਹੈ ਵੀ ਸਾਈਜ਼ ਇੰਨੇ ਇੰਨਾ ਚਾਹੀਦਾ ਹੈ ਜਾਂ ਮਤਲਬ ਤੁਸੀਂ ਆਪਣੀ ਮਰਜ਼ੀ ਨਾਲ ਹੀ ਵੀ ਇਹਨਾਂ ਨੂੰ ਅਹ, ਸਾਈਜ਼ਾਂ ਦੇ ਹਿਸਾਬ ਨਾਲ ਤਿਆਰ ਕਰਦੇ ਹੋ?
ਜੀ ਲੱਡੂ ਗੋਪਾਲ ਜੀ ਦੇ ਇੰਚ ਦੇ ਹਿਸਾਬ ਨਾਲ ਹੁੰਦਾ, ਜਿਵੇਂ ਤਿੰਨ ਨੰਬਰ ਦੇ, ਚਾਰ ਨੰਬਰ ਦੇ, ਜ਼ੀਰੋ ਨੰਬਰ ਦੇ ਲੱਡੂ ਗੋਪਾਲ। ਹੁਣ ਇਹ ਹੈਗੀ ਹੈ ਤਿੰਨ ਨੰਬਰ ਦੇ ਲੱਡੂ ਗੋਪਾਲ ਦੀ। ਹੁਣ ਡਰੈਸ ਦੇ ਕਈ ਹੁੰਦੀ ਹੈ ਬਈ ਜ਼ਿਆਦਾ ਹੀ ਵੱਡੀ ਹੁੰਦੀ ਆ, ਉਹ ਵੇਖੋ ਬਣਾਈਆਂ ਪਈਆਂ ਮੇਰੀਆਂ। ਇੱਕ ਬੰਦੇ ਨੇ ਬਣਵਾਈ ਸੀ ਮੇਰੇ ਕੋਲ ਇੱਕ ਡਰੈਸ ਦਸ ਨੰਬਰ ਦੀ। ਪਹਿਲਾਂ ਕਹਿੰਦੇ ਦਸ ਨੰਬਰ, ਦਸ ਨੰਬਰ ਦੇ ਅਸੀਂ ਬਣਾ ਕੇ ਮੁੜ ਕਹਿੰਦੇ ਕਹਿੰਦੇ ਵੀ ਛੋਟੀ ਹੈ ਡਰੈਸ, ਵੱਡੀ ਹੈ ਡਰੈਸ। ਸਾਡਾ ਲੱਡੂ ਗੋਪਾਲ ਜੀ ਨਾਲ ਵੱਡਾ ਨਹੀਂ, ਉਹ ਡਰੈਸ ਮੇਰੇ ਪੱਲੇ ਪੈ ਗਈ ਹੈ।
ਉਹ ਪੱਲੇ ਪੈ ਗਈ ਤੁਹਾਡੇ।
ਹਾਂਜੀ।
ਇਹਦੀ ਫਿਰ ਸਟਾਰਟਿੰਗ ਕਿਵੇਂ ਕਰਦੇ ਹੋ ਤੁਸੀਂ? ਜਿੱਦਾਂ ਹੁਣ ਇਹ ਬੁਕਰਮ ਲਗਾਈ ਹੋਈ ਹੈ, ਕੱਪੜਾ ਲਗਾਇਆ ਹੋਇਆ, ਇਸ ਤੋਂ ਬਾਅਦ ਇਹਨੂੰ ਕੀ ਕੀ ਕਰੋਗੇ? ਸਟਾਰਟਿੰਗ ਸਭ ਤੋਂ ਪਹਿਲਾਂ ਸਟਾਰਟਿੰਗ ਕੀ ਹੁੰਦੀ ਹੈ?
ਸਭ ਤੋਂ ਵਧੀਆ ਜੀ ਹੈ ਕਿ ਬੁਕਰਮ ਦਾ ਬੇਸ ਕਿਹਾ ਜਾਂਦਾ ਹੈ। ਬੇਸ ਕਟਿੰਗ ਕਰਕੇ ਗਮ ਨਾਲ ਕੱਪੜਾ ਚਿਪਕਾ ਕੇ ਫਿਰ ਸਿਲਾਈ ਕੀਤੀ ਜਾਂਦੀ ਹੈ। ਸਿਲਾਈ ਕਰਕੇ ਉਸ ਤੋਂ ਬਾਅਦ ਨੈਟ ਲਾਇਆ ਜਾਂਦਾ। ਨੈਟ ਲਾ ਕੇ ਇਹਦੇ ਨੇਸਾਂ ਵਗੈਰਾ ਲਾ ਕੇ, ਚੋਲੀ ਬਣਾ ਕੇ, ਇਸ ਤਰ੍ਹਾਂ ਵਗੈਰਾ ਲਾ ਕੇ ਫਿਰ ਬਣਦੀ ਹੈ।
ਜਿਹੜੇ ਫਿਰ ਇਹ ਸਟੋਨ ਵਗੈਰਾ ਲੈ ਕੇ ਆਉਂਦੇ ਹੋ ਤੁਸੀਂ ਸਾਰੇ, ਫਿਰ ਇਹ ਇਹ ਕਿੰਨੇ ਕੁ ਮਹਿੰਗੇ ਹੁੰਦੇ ਆ? ਜਿਵੇਂ ਹੁਣ ਬਾਜ਼ਾਰ ਦੇ ਵਿੱਚ ਆਪਾਂ ਡਰੈਸ ਲੈਣ ਜਾਂਦੇ ਆ, ਕਾਫੀ ਜਿਵੇਂ ਕਹਿ ਸਕਦੇ ਹਾਂ ਮਹਿੰਗੀਆਂ ਹੁੰਦੀਆਂ, ਫਿਰ ਇਹ ਸਟੋਨ ਵਗੈਰਾ ਦੀ ਜਿਹੜੀ ਕੀਮਤ ਕਿੰਨੀ ਕੁ ਹੁੰਦੀ ਹੈ ਔਰ ਅ, ਹੋਰ ਜਿਹੜਾ ਸਮਾਨ ਹੈ ਜਿਹੜਾ ਕਿੰਨੇ ਕੁ ਦਾ ਲੱਗ ਜਾਂਦਾ ਹੈ?
ਜੀ ਸਟੋਨ ਹੁੰਦੇ ਕਈ ਕਈ ਹੁੰਦੇ ਵੀਹ ਰੁਪਏ ਦਾ ਵੀ ਇੱਕ, ਕਈ ਹੁੰਦੇ ਪੰਜ ਰੁਪਏ ਦਾ, ਕਈ ਦੋ ਰੁਪਏ ਦੇ ਵੀ ਹੁੰਦੇ ਆ। ਹੁਣ ਇਹ ਸਟੋਨ ਹੁੰਦਾ ਨਾ, ਕਈ ਹੁੰਦਾ ਇੱਕ ਸਟੋਨ ਪੰਜਾਹ ਰੁਪਏ ਦਾ ਵੀ ਮਿਲਦਾ। ਇੱਕ ਸਟੋਨ ਹੁੰਦਾ ਉਹ ਐਡਾ ਵੱਡਾ ਸਟੋਨ ਹੁੰਦਾ ਵੀ ਉਹ ਤੋਂ ਡਰੈਸ ਦੀ ਜਿਹੜੀ ਵੱਡੀਆਂ ਡਰੈਸਾਂ ਹੁੰਦੀਆਂ ਨਾ, ਉਹਦੇ ਨਾਲ ਦੀਆਂ ਉਹ ਕੇ ਲਾਇਆ ਜਾਂਦਾ ਹੈ। ਪਰ ਮੈਂ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਮੰਗਾਉਂਦਾ ਜਿੰਨੇ ਕੁ ਮੇਰੇ ਤੋਂ ਹੁੰਦਾ। ਹੁਣ ਮੈਂ ਮੇਰੇ ਕੋਲ ਬਸ ਪੈਸੇ ਦੀ ਸ਼ਾਰਟੇਜ ਹੈ, ਬਸ ਮੈਂ ਇੰਨੇ ਕੁ ਅਰਦਾਸ ਵਿੱਚ ਥੋੜ੍ਹਾ ਬਹੁਤ ਹੈਲਪ ਹੋ ਜਾਏ ਜਿਹਦੇ ਨਾਲ ਮੈਂ ਸਮਾਨ ਲੈ ਆਵਾਂ।
ਪ੍ਰਿੰਸ, ਜਿੱਦਾਂ ਤੁਸੀਂ ਹੁਣ ਦੱਸਿਆ ਵੀ ਜਿਹੜੀ ਇਹ ਮਸ਼ੀਨ ਹੈ, ਹੱਥ ਵਾਲੀ ਮਸ਼ੀਨ ਹੈ, ਇਹ ਵੀ ਕਿਸੇ ਤੋਂ ਮੰਗ ਕੇ ਲਿਆਂਦੀ ਹੈ। ਜੇਕਰ ਕੋਈ ਮੰਨ ਲਓ ਕੱਲ੍ਹ ਨੂੰ ਮਸ਼ੀਨ ਨਹੀਂ ਦਿੰਦਾ ਹੈਗਾ ਤੁਹਾਨੂੰ, ਫਿਰ ਫਿਰ ਕੰਮ ਕਿੱਦਾਂ ਕਰੋਗੇ?
ਜੀ ਕੰਮ ਤਾਂ ਹੁਣ ਮੈਂ ਕੀ ਕਰਾਂ, ਹੁਣ ਕਈ ਵਾਰ ਮਸ਼ੀਨ ਨਹੀਂ ਦਿੰਦੀ ਹੈਗੀ ਹੈ, ਚਲੋ ਫਿਰ ਮੈਂ ਕੀ ਸਕ ਕਹਿ ਸਕਦਾ, ਅਗਲਿਆਂ ਨੂੰ ਜਵਾਬ ਦੇ ਦਿੰਦਾ, ਬਸ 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 ਨਹੀਂ ਹੋ ਜਾਂਦਾ।
ਜਿੱਦਾਂ ਹੁਣ ਅ, ਗਰਮੀ ਸਰਦੀ ਦੀਆਂ ਡਰੈਸ ਹੈ, ਜਿਵੇਂ ਹੁਣ ਅ, ਤੁਹਾਡੇ ਮੰਮਾ ਜਿਹੜੇ ਹੈ ਉਹ ਉਹਨਾਂ ਦੀਆਂ ਡਰੈਸਾਂ ਤਿਆਰ ਕਰ ਰਹੇ ਹੈ, ਤੁਸੀਂ ਇੱਥੇ ਹੱਥ ਦੀਆਂ ਇੱਥੇ ਕਰ ਰਹੇ ਹੋ, ਮਸ਼ੀਨ ਤੇ ਤਿਆਰ ਕਰ ਰਹੇ ਹੋ। ਕਿੰਨੀਆਂ ਕੁ ਡਰੈਸਾਂ ਜਿਹੜੀਆਂ ਹੁਣ ਤੱਕ ਤੁਸੀਂ ਜੇ ਗਰਮੀ ਸਰਦੀ ਦੀ ਗੱਲ ਕੀਤੀ ਹੋਵੇ ਤਿਆਰ ਕਰ ਚੁੱਕੇ ਹੋ?
ਜੀ ਘੱਟੋ ਘੱਟ ਮੰਮਾ ਨੇ ਪੰਜਾਹ ਤੋਂ ਸੱਠ ਡਰੈਸਾਂ ਤਿਆਰ ਕਰਤੀਆਂ ਹੈਗੀਆਂ ਤੇ ਮੈਂ ਵੀਹ ਪੱਚੀ ਡਰੈਸਾਂ ਤਿਆਰ ਕਰ ਚੁੱਕਿਆ।
ਜਿਵੇਂ ਹੁਣ ਮੰਨ ਲਓ ਤੁਸੀਂ ਇਹ ਤਾਂ ਹੁਣ ਡਰੈਸ ਦਾ ਚਲੋ ਕਹਿ ਸਕਦੇ ਵੀ ਕੰਮ ਚੱਲੇਗਾ, ਜਾਂ ਜਿਵੇਂ ਹੁਣ ਦਿਨ ਤਿਉਹਾਰ ਆ ਰਹੇ ਆ, ਅੱਗੇ ਬਸੰਤ ਪੰਚਮੀ ਆ ਰਹੀ, ਉਹਨਾਂ ਦੇ ਉੱਪਰ ਇਹ ਕਹਿ ਸਕਦੇ ਵੀ ਲੱਡੂ ਗੋਪਾਲ ਦੀਆਂ ਡਰੈਸਾਂ ਵਿਕਣਗੀਆਂ। ਫਿਰ ਉਸ ਤੋਂ ਬਾਅਦ ਕੀ ਕਰੋਗੇ ਜਾਂ ਕੀ ਕੰਮ ਕਰਦੇ ਹੋ? ਪੜ੍ਹਾਈ ਦਾ ਖਰਚਾ ਕਿਵੇਂ ਮੈਨੇਜ ਕਰਦੇ ਹੋ? ਘਰ ਦਾ ਖਰਚਾ ਕਿਵੇਂ ਮੈਨੇਜ ਕਰਦੇ ਹੋ? ਫਿਰ ਕੋਈ ਹੋਰ ਵੀ ਕੰਮ ਕਰਦੇ ਹੋ ਕਿ ਜਾਂ ਸਿਰਫ ਇੱਥੋਂ ਤੱਕ ਹੀ ਸੀਮਤ ਹੋ?
ਜੀ, ਮੈਂ ਕਿਹਾ ਡਰੈਸਾਂ ਬਣਾਉਂਦਾ, ਮੇਰੇ ਮੰਮਾ ਦੁਕਾਨੇ ਆਉਂਦੇ ਆ ਮੁੱਕੇ ਵਰਤਣਾ ਦੀ, ਕਿਉਂਕਿ ਇਹ ਜਿਹੜੀ ਡਰੈਸਾਂ ਹੈ ਇਹ ਕੋਈ ਵਾਰ ਤਿਉਹਾਰ ਜਾਂ ਜਿਵੇਂ ਹੁਣ ਕੋਈ ਹੁੰਦਾ ਨਾ ਫੰਕਸ਼ਨ ਜਾਂ ਤਿਉਹਾਰ, ਇਸ ਚੀਜ਼ ਤੇ ਵਿਕਦਾ, ਐਵੇਂ ਹਰ ਟਾਈਮ ਨਹੀਂ ਵਿਕਦੀ ਨਾ ਇਹ ਡਰੈਸਾਂ। ਇਸ ਕਰਕੇ ਇਹ ਕੋਈ ਜਿਵੇਂ ਹੁਣ ਬਸੰਤ ਪੰਚਮੀ, ਨਿਊ ਇਅਰ, ਲੋਹੜੀ, ਮਾਘੀ, ਇਹਨਾਂ ਕੇ ਵਿਕਦੀਆਂ ਇਹ ਡਰੈਸਾਂ। ਜਨਮਾਸ਼ਟਮੀ ਹੋ ਗਈ, ਬਸ ਇਹ ਇਸ ਤਰ੍ਹਾਂ ਦੀ ਸੀਮਤ ਹੁੰਦੀ ਹੈ।
ਪ੍ਰਿੰਸ, ਤੁਸੀਂ ਹੁਣ ਅੰਗਹੀਣ ਹੋ, ਚੱਲ ਫਿਰ ਨਹੀਂ ਸਕਦੇ, ਤੁਹਾਡੇ ਵਰਗੇ ਹੋਰ ਵੀ ਲੋਕ ਬਹੁਤ ਨੇ, ਤੇ ਜਿਵੇਂ ਕਹਿ ਦਿੰਦੇ ਆਪਾਂ ਰੋਡ ਤੇ ਜਾਂ ਕਿਤੇ ਬੱਸ ਸਟੈਂਡ ਦੇ ਵਿੱਚ ਕਿਤੇ ਆਮ ਹੀ ਅਫਸਰ ਮਿਲ ਜਾਂਦੇ ਆਪਾਂ ਨੂੰ, ਕੋਈ ਮੰਗ ਕੇ ਗੁਜ਼ਾਰਾ ਕਰ ਲੈਂਦਾ ਹੈਗਾ। ਪਰ ਤੁਸੀਂ ਜਿਹੜਾ ਇੰਨੀ ਲਗਨ ਮਿਹਨਤ ਕਰ ਰਹੇ ਹੋ, ਲੋਕ ਚੋਰੀਆਂ ਲੁੱਟਾਂ ਖੋਹਾਂ ਕਰੀ ਜਾਂਦੇ ਆ, ਕੀ ਮੈਸੇਜ ਕੀ ਦੇ ਰਹੇ ਹੋ ਉਹਨਾਂ ਲੋਕਾਂ ਨੂੰ?
ਜੀ, ਮੰਗ ਕੇ ਖਾਣ ਨਾਲੋਂ ਤਾਂ ਇਸ ਤੋਂ ਵਧੀਆ ਆਪ ਕਮਾ ਕੇ ਖਾਣਾ ਨੂੰ ਬਹੁਤ ਵਧੀਆ ਹੁੰਦਾ। ਮੈਂ ਮੈਂ ਸ਼੍ਰੀ ਭਾਗਵਤ ਕਥਾ ਦਾ ਇੱਕ ਗਿਆਨ ਪੜ੍ਹਿਆ ਸੀ, ਫਲ ਕਰਮ ਕਰੋ, ਫਲ ਕੀ ਚਿੰਤਾ ਮਤ ਕਰੋ। ਮੈਂ ਉਹੀ ਉਦੇਸ਼ ਫੜਿਆ ਹੋਇਆ ਵੀ ਮੈਂ ਕੰਮ ਕਰਦਾ ਹੈਗਾ, ਇਹ ਫਲ ਦੀ ਇੱਛਾ ਨਹੀਂ ਕਰਦਾ।
ਬਿਲਕੁਲ, ਇਹ ਪ੍ਰਿੰਸ ਹੈ, ਬੜੀ ਵੱਡੀ ਗੱਲ ਕਹਿਤੀ ਹੈ ਕਿ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ। ਅੰਗਹੀਣ ਹੈ ਪਰ ਹੌਸਲਾ ਨਹੀਂ ਹਾਰਿਆ, ਇਹਦੇ ਜਜ਼ਬੇ ਨੂੰ ਵੀ ਸਲਾਮ ਹੈ। ਹੱਥੀਂ ਜਿਹੜਾ ਡਰੈਸਾਂ ਤਿਆਰ ਕਰਕੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਕਰ ਰਿਹਾ ਔਰ ਪੜ੍ਹਾਈ ਦਾ ਵੀ ਜਿਹੜਾ ਖਰਚਾ ਇਹਨਾਂ ਡਰੈਸਾਂ ਤੋਂ ਹੀ ਕੱਢ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਡਰੈਸਾਂ ਜਿਹੜੀਆਂ ਕਾਫੀ ਮਹਿੰਗੀਆਂ ਹੁੰਦੀਆਂ ਨੇ, ਕਾਫੀ ਜਿਹੜਾ ਇਹਨਾਂ ਦੇ ਜਿਹੜਾ ਸਮਾਨ ਹੈ ਜਿਹੜਾ ਲਗਾਇਆ ਹੋਇਆ, ਤਸਵੀਰਾਂ ਤੁਸੀਂ ਦੇਖ ਰਹੇ ਹੋ ਡਰੈਸਾਂ ਦੀਆਂ, ਜਿਹੜਾ ਇਹ ਸਮਾਨ ਇਹਨਾਂ ਉੱਪਰ ਲੱਗਿਆ ਹੋਇਆ, ਕਾਫੀ ਜਿਹੜੀ ਮੀਨਾਕਾਰੀ ਕੀਤੀ ਹੋਈ, ਕਾਫੀ ਮਹਿੰਗਾ ਵੀ ਹੁੰਦਾ। ਔਰ ਦੂਸਰੇ ਪਾਸੇ ਪ੍ਰਿੰਸ ਨੇ ਵੀ ਦੱਸਿਆ ਕਿ ਜਿਹੜੀ ਮਸ਼ੀਨ ਹੈ ਕਿਸੇ ਦੇ ਘਰੋਂ ਮੰਗ ਕੇ ਲੈ ਕੇ ਆਉਣਾ, ਤਾਂ ਉਸ ਤੋਂ ਬਾਅਦ ਹੀ ਜਿਹੜੀ ਇਹ ਡਰੈਸਾਂ ਵਗੈਰਾ ਜਿਹੜੀਆਂ ਇਹਦੇ ਵੱਲੋਂ ਬਣਾਈਆਂ ਜਾਂਦੀਆਂ। ਭੈਣ ਜੀ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਬੜੀ ਵੱਡੀ ਗੱਲ ਹੈ, ਹੌਸਲੇ ਨੂੰ ਵੀ ਸਲਾਮ ਹੈ। ਇੱਕ ਪਾਸੇ ਬੇਟਾ ਜਿਹੜਾ ਅੰਗਹੀਣ ਔਰ ਦੂਸਰੇ ਪਾਸੇ ਤੁਸੀਂ ਵੀ ਅੰਗਹੀਣ ਹੋ, ਘਰ ਦਾ ਗੁਜ਼ਾਰਾ ਚਲਾਉਣ ਲਈ ਲੱਡੂ ਗੋਪਾਲ ਦੀਆਂ ਡਰੈਸਾਂ ਬਣਾ ਰਹੇ ਹੋ। ਕਦੋਂ ਤੋਂ ਇਹ ਕੰਮ ਦੇ ਵਿੱਚ ਜੁੜੇ ਹੋ, ਕਦੋਂ ਤੋਂ ਇਹ ਕਿੱਤਾ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ। ਮੇਰਾ ਨਾਂ ਕਿਰਨ ਹੈ ਜੀ। ਸਾਡਾ ਕੰਮ ਕਾਜ ਤਾਂ ਅਸੀਂ ਵੀ ਹੈਂਡੀਕੈਪ ਆ, ਮਾਂ ਪੁੱਤ ਬੇਟਾ, ਮੇਰੇ ਘਰ ਦੇ ਸਿਰ 'ਤੇ ਸਾਈਂ ਹੈ ਨੀ ਗੇ। ਅਤੇ ਅਸੀਂ ਪਹਿਲਾਂ ਦੀਵਾਲੀ ਦੀਵਾਲੀ 'ਤੇ ਅਸੀਂ ਦੀਵੇ ਦੂਵੇ ਵੇਚ ਲਈਦੇ ਆ ਜੀ। ਅਤੇ ਮਿੱਟੀ ਦਾ ਕੰਮ ਮਾੜਾ ਮੋਟਾ ਮੈਂ ਹੁਣ ਕਰਦੀ ਹੈ, ਕਿੰਤੂ ਉਹ ਕੰਮ ਬਿਲਕੁਲ ਬੰਦ ਹੈਗਾ, ਕਿਉਂ ਘੜੇ ਵਗੈਰਾ ਕੁਛ ਵਿਕਦੇ ਨਹੀਂ ਗੇ। ਅਤੇ ਸਾਡੇ ਮਨ 'ਚ, ਸਾਡੇ ਆਪਦੇ ਲੱਡੂ ਗੋਪਾਲ ਹੈਗੇ, ਸਾਡੇ ਮਨ 'ਚ ਖਿਆਲ ਆਇਆ ਕਿਉਂ ਨਾ ਆਪਾਂ ਲੱਡੂ ਗੋਪਾਲ ਦੀਆਂ ਡਰੈਸਾਂ ਬਣਾ ਕੇ ਵੇਚਣੀਆਂ ਸ਼ੁਰੂ ਕਰ ਦਈਏ। ਅਤੇ ਹੁਣ ਅਸੀਂ ਸਮਾਨ ਲੱਡੂ ਗੋਪਾਲ ਦੀਆਂ ਵੇਖ ਰਹੇ ਤੁਸੀਂ ਵਰਦੀਆਂ ਬਣਾਈਆਂ ਹੈਗੀਆਂ, ਅਸੀਂ ਆਪਦੇ ਹੱਥੀਂ ਤਿਆਰ ਕੀਤੀਆਂ ਹੈਗੀਆਂ। ਮੈਂ ਸਰਦੀਆਂ ਵਾਲੀਆਂ ਉੱਨੀ ਬਣਾਉਂਦੀ ਹਾਂ ਪਰ ਇਹਨਾਂ 'ਤੇ ਸਮਾਨ ਬਹੁਤ ਮਹਿੰਗਾ ਲੱਗਦਾ ਵੀਰ ਜੀ। ਨਾ ਤਾਂ ਸਾਡੇ ਕੋਲ ਸਿਲਾਈ ਮਸ਼ੀਨ ਹੈਗੀ ਹੈ, ਜੇ ਅਸੀਂ ਕਿਸੇ ਕੋਲ ਮੰਗ ਕੇ ਲੈਂਦੇ, ਕਦੇ ਉਹ ਸਾਨੂੰ ਦੇ ਦਿੰਦੀ ਹੈ, ਕਦੇ ਨਹੀਂ ਦਿੰਦੀ। ਇਸੇ ਕਾਰਨ ਸਾਡੇ ਔਡਰ ਪੂਰੇ ਨਹੀਂ ਹੋ ਸਕਦੇ। ਤੇ ਇੱਕ ਸਾਨੂੰ ਪੈਸੇ ਦੀ ਤੋੜ ਹੋਣ ਕਰਕੇ ਸਾਡੇ ਤੋਂ ਸਮਾਨ ਨਹੀਂ ਅਸੀਂ ਖਰੀਦ ਸਕਦੇ, ਨਾ ਕੱਪੜਾ ਨੈੱਟ ਵਗੈਰਾ, ਇਹਨਾਂ ਦੇ ਕਾਰੀਗਰੀ 'ਚ ਨੈੱਟ ਵਗੈਰਾ ਹੈਗੇ, ਅਸੀਂ ਲਿਆ ਨਹੀਂ ਸਕਦੇ, ਤੇ ਉਸ ਕਰਕੇ ਸਾਡੇ ਔਡਰ ਕੈਂਸਲ ਹੋ ਜਾਂਦੇ ਹੈਗੇ ਆ।
ਜਿੱਦਾਂ ਹੁਣ ਤੁਸੀਂ ਦੱਸਿਆ ਵੀ ਸਿਰ ਤੇ ਸਾਈਂ ਵੀ ਨਹੀਂ ਹੈਗਾ, ਘਰ ਦਾ ਗੁਜ਼ਾਰਾ ਬੜਾ ਔਖਾ ਹੋ ਜਾਂਦਾ ਹੈ, ਬੱਚੇ ਦੇ ਸਿਰ ਤੇ ਪਿਓ ਨਹੀਂ ਹੈ, ਦੋਨੇ ਤੁਸੀਂ ਅੰਗਹੀਣ ਹੋ, ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੋਏਗਾ, ਦਿੱਕਤਾਂ ਵੀ ਕਾਫੀ ਹੋ ਜਾਣਗੀਆਂ ਹੋਣਗੀਆਂ।
ਹਾਂਜੀ। ਹਾਂਜੀ।
ਕਈ ਵਾਰ ਕੀ ਹੁੰਦਾ ਹੈ ਵੀ ਜੇ ਡਰੈਸ ਵਿਕੀ ਹੈ ਵਿਕੀ, ਨਹੀਂ ਵੀ ਵਿਕੀ ਨਹੀਂ ਵਿਕੀ, ਘਰ ਦੇ ਵਿੱਚ ਕਈ ਵਾਰ ਕੀ ਹੈ ਰੋਟੀ ਤੋਂ ਵੀ ਮੁਹਤਾਜ ਹੋ ਜਾਂਦੇ।
ਹਾਂਜੀ, ਇਹ ਤਾਂ ਵੀਰ ਜੀ ਸੀਜ਼ਨ ਹੈਗਾ ਇਹਨਾਂ ਦਾ, ਜਿੱਦਾਂ ਸੀਜ਼ਨ ਹੁੰਦਾ ਉਹਦੇ ਵਿਕਦਾ, ਜਿਵੇਂ ਜਨਮ ਅਸ਼ਟਮੀ ਹੋ ਗਈ, ਕੋਈ ਵਾਰ ਤਿਉਹਾਰ ਹੋ ਗਈ। ਰੋਜ਼ ਤਾਂ ਲੋਕੀ ਕੋਈ ਖਰੀਦਦਾ ਨਹੀਂ, ਬਸ ਐਵੇਂ ਬਣਾ ਕੇ ਰੱਖਦੇ ਵੀ ਕੋਈ ਆਸ ਹੁੰਦੀ ਹੈ ਵੀ ਚੱਲ ਗਾਹਕ ਆਊਗਾ ਤੇ ਖਰੀਦ ਲੂਗਾ। ਤੇ ਵੀ ਔਖਾ ਤਾਂ ਸਾਨੂੰ ਬਹੁਤ ਹੁੰਦਾ ਵੀਰੇ, ਕਈ ਵਾਰੀ ਮਾਂ ਪੁੱਤ ਹੈਂਡੀਕੈਪ, ਹੋਰ ਕੰਮ ਅਸੀਂ ਕਰ ਨਹੀਂ ਸਕਦੇ। ਕਈ ਦਾਨੀ ਸੱਜਣ ਭਰਾ ਮਾੜਾ ਮੋਟਾ ਰਾਸ਼ਨ ਪਾਣੀ ਸਾਨੂੰ ਥੋੜ੍ਹਾ ਬਹੁਤ ਦੇ ਦਿੰਦੇ ਤਾਂ ਸਾਡਾ ਟਾਈਮ ਪਾਸ ਹੋ ਜਾਂਦਾ। ਜਦੋਂ ਉਹ ਵੀ ਲੇਟ ਸੈਟ ਹੋ ਜਾਂਦੇ ਆ ਜਾਂ ਕੋਈ ਹੋਰ ਪਰੇਸ਼ਾਨੀ ਹੋ ਜਾਂਦੀ ਹੈ ਤਾਂ ਸਾਨੂੰ ਬਹੁਤ ਔਖਾ ਹੋ ਜਾਂਦਾ, ਸਾਨੂੰ ਬਹੁਤ ਮੁਸੀਬਤ ਝੱਲਣੀ ਪੈਂਦੀ ਹੈ।
ਕਾਫੀ ਕਹਿ ਸਕਦੇ ਹਾਂ ਇੱਕ ਪਾਸੇ ਬੱਚਾ ਜਿਹੜਾ ਅਪਾਹਿਜ ਹੈ, ਅੰਗਹੀਣ ਹੈ, ਉਹ ਵੀ ਜਿਹੜਾ ਤੁਹਾਡੇ ਨਾਲ ਹੱਥ ਨਾਲ ਹੱਥ ਵਟਾ ਰਿਹਾ ਹੈ। ਕਈ ਵਾਰ ਮਨ ਦੇ ਵਿੱਚ ਖੁਸ਼ੀਆਂ ਵੀ ਹੁੰਦੀਆਂ, ਬੱਚੇ ਤੇ ਕੋਈ ਸ਼ੌਂਕ ਵੀ ਹੁੰਦੇ, ਉਹ ਵੀ ਪੁਗਾਣੇ ਹੁੰਦੇ ਆ, ਪਰ ਘਰ ਦੇ ਜਿਹੜੇ ਹਾਲਾਤ ਹੈ ਕਾਫੀ ਜਿਹੜੇ ਨਾਜ਼ੁਕ ਲੱਗ ਰਹੇ, ਫਿਰ ਕਿੱਦਾਂ ਮੈਨੇਜ ਕਰਦੇ ਹੋ ਬੱਚੇ ਦੇ ਜਿਹੜੇ ਕੋਈ ਸ਼ੌਂਕ ਵੀ ਪੂਰੇ ਕਰਨੇ ਆ, ਦਿਨ ਤਿਉਹਾਰ ਨੂੰ ਕੋਈ ਚੀਜ਼ ਵੀ ਲੈ ਕੇ ਦੇਣੀ ਪੈ ਜਾਂਦੀ ਹੈ, ਆਪ ਦਾ ਵੀ ਕੋਈ ਮਨ ਕਰਦਾ ਹੈਗਾ ਕੱਪੜੇ ਲੀੜਾ ਪਾਉਣ ਦਾ, ਫਿਰ ਗੁਜ਼ਾਰਾ ਕਿੱਦਾਂ ਹੁੰਦਾ ਘਰ ਦਾ?
ਸਾਡੇ ਕਾਹਦੇ ਸ਼ੌਂਕ ਹੈ ਵੀਰ ਜੀ, ਸਭ ਮਰ ਚੁੱਕੇ ਹੈਗੇ ਆ। ਅਸੀਂ ਕੋਈ ਸ਼ੌਂਕ ਸਾਡੇ ਪੂਰੇ ਨਹੀਂ ਕਰਦੇ, ਬੱਚਿਆਂ ਦੇ ਕੀ ਆਪਦੇ, ਸਭ ਸਾਡੇ ਅਧੂਰੇ ਆ ਜੀ। ਜੀ ਵੀ ਬਥੇਰਾ ਕਰਦੇ ਵੀ ਬਾਹਰ ਤੋਂ ਅਸੀਂ ਵੀ ਬੰਨ ਸਵੰਨਾ ਬਣਾਈਏ, ਕਈ ਕੱਪੜੇ ਲੱਤੇ ਬੱਚਿਆਂ ਨੂੰ ਲੈ ਕੇ ਦਿੱਤੇ, ਪਰ ਸਾਡੇ ਅਧੂਰੇ ਸੁਪਨੇ ਅਧੂਰੇ ਲੈ ਲੈਂਦੇ। ਬਸ ਲੋਕਾਂ ਨੂੰ ਵੇਖ ਵੇਖ ਕੇ ਖੁਸ਼ ਹੋ ਜਾਂਦੇ ਆ, ਇੱਕ ਆਸ ਲਾਈ ਰੱਖਦੇ, ਕੋਈ ਨੀ ਬੱਚਿਓ ਐਤਕੀ ਨਹੀਂ ਤਾਂ ਅਗਲੇ ਤਿਉਹਾਰ ਤੇ ਆਪਾਂ ਆਹ ਚੀਜ਼ ਖਰੀਦਾਂਗੇ, ਕੋਈ ਨੀ ਐਤਕੀ ਨਹੀਂ ਤਾਂ ਅਗਲੇ ਤਿਉਹਾਰ ਖਰੀਦਾਂਗੇ। ਬਸ ਆਏ ਤਿਉਹਾਰ ਸਾਡੇ ਸਾਰੇ ਐਵੇਂ ਨਿਕਲ ਜਾਂਦੇ ਜੀ, ਪਰ ਅਸੀਂ ਕੋਈ ਖੁਸ਼ੀਆਂ ਨਹੀਂ ਮਨਾ ਸਕਦੇ। ਸਾਡੀ ਕਿਉਂ ਸਾਡੀ ਜ਼ਿੰਦਗੀ 'ਚ ਸਾਰੇ ਖੁਸ਼ੀਆਂ ਖਤਮ ਹੋ ਚੁੱਕੀਆਂ ਜੀ, ਅਸੀਂ ਕੁਛ ਕਰ ਨਹੀਂ ਸਕਦੇ। ਜਿਹੜੇ ਦਾਨੀ ਸੱਜਣ ਭਰਾ ਉਹ ਰਾਸ਼ਨ ਪਾਣੀ ਸਾਨੂੰ ਥੋੜ੍ਹਾ ਬਹੁਤ ਦਿੰਦਾ, ਟਾਈਮ ਪਾਸ ਹੁੰਦਾ, ਤੇ ਅਸੀਂ ਕੁਛ ਕਰਨ ਜੋਗੇ ਤਾਂ ਹੈ ਨਹੀਂ ਵੀਰ ਜੀ, ਵੀ ਕਾਹਦੇ ਨਾਲ ਸੁਪਨੇ ਆਪਣੇ ਪੂਰੇ ਕਰੀਏ। ਵੀ ਇੱਕ ਅਰਦਾਸ ਹੈ ਬਸ, ਜੇ ਸਾਡਾ ਮਾਲ ਵਿਕੂਗਾ ਵੱਧ ਤੋਂ ਵੱਧ ਜਾਂ ਕੋਈ ਸਮ- ਸਾਡੀ ਹੈਲਪ ਹੋ ਜੂਗੀ ਤੇ ਸਾਡੇ ਅਸੀਂ ਵੀ ਮਾੜਾ ਮੋਟਾ ਸੁਪਨੇ ਪੂਰੇ ਕਰ ਸਕਦੇ ਹਾਂ। ਬਸ ਸਾਡੀ ਇਹੀ ਅਪੀਲ ਹੈ ਜੀ ਸਾਨੂੰ, ਇੱਕ ਤਾਂ ਸਾਡੇ ਕੋਲ ਸਿਲਾਈ ਮਸ਼ੀਨ ਹੈ ਨੀ ਗੀ, ਹੋ ਸਕੇ ਤਾਂ ਵੱਧ ਤੋਂ ਵੱਧ ਸਾਡਾ ਸਹਾਰਾ ਬਣੋ। ਸਾਡੇ ਕੋਲੇ ਪੈਸੇ ਦੀ ਥੋੜ ਨਾ ਹੋਣ ਕਰਕੇ ਅਸੀਂ ਮਾਲ ਨਹੀਂ ਖਰੀਦ ਸਕਦੇ, ਨਾ ਮਾਲ ਹੋਊਗਾ ਤੇ ਸਾਡਾ ਮਾਲ ਸਾਡੇ ਤੋਂ ਬਣ ਨਹੀਂ ਪਾਉਣਾ। ਹੁਣ ਗਾਂਹ ਤਿਉਹਾਰ ਆਈ ਜਾਂਦੇ ਜੀ, ਅਸੀਂ ਮਾਲ ਤਿਆਰ ਕਰਨਾ, ਫਿਰ ਸਾਡੇ ਕੋਲੇ ਕੋਈ ਗੁੰਜਾਇਸ਼ ਹੈ ਨੀ ਗੀ ਵੀ ਜੇ ਸਾਡਾ ਸਹਾਰਾ ਬਣਨਗੇ ਦਾਨੀ ਸੱਜਣ ਭਰਾ ਅੱਗੇ ਆਹੀ ਅਪੀਲ ਹੈ, ਬਸ ਸਾਡੀ ਹੈਲਪ ਕਰੋ, ਮਾੜੀ ਜਿਹੀ ਮਦਦ ਕਰੋ, ਜਿਹੜਾ ਅਸੀਂ ਕੰਮ ਵਧਾ ਕੇ ਅੱਗੇ ਆਪਣਾ ਕਰਕੇ ਖਾ ਸਕੀਏ।
ਭੈਣ ਜੀ, ਜਿੱਦਾਂ ਹੁਣ ਬੱਚਾ ਤੁਹਾਡਾ ਜਿਹੜਾ ਇਹ ਡਰੈਸਾਂ ਤਿਆਰ ਕਰ ਰਿਹਾ, ਕਿੰਨੀਆਂ ਕੁ ਡਰੈਸਾਂ ਜੇ ਆਪਾਂ ਕਹਿ ਸਕਦੇ ਵੀ ਇਹ ਤਿਆਰ ਕਰ ਲੈਂਦਾ, ਕਿੰਨੀ ਕੁ ਇਹਦੇ 'ਚ ਕਮਾਈ ਹੋ ਜਾਂਦੀ ਹੈ? ਕਿਉਂਕਿ ਬੱਚੇ ਨੇ ਦੱਸਿਆ ਵੀ ਕਾਫੀ ਸਮਾਨ ਮਹਿੰਗਾ ਹੁੰਦਾ ਹੈ, ਗੁਜ਼ਾਰਾ ਨਹੀਂ ਹੁੰਦਾ, ਜਿਵੇਂ ਆਪਾਂ ਇਹ ਕੱਪੜਾ ਅ, ਜਾਂ ਹੋਰ ਜਿਹੜੀ ਲੈਸ ਲੱਗੀ ਹੋਈ ਹੈ ਜਾਂ ਕੋਈ ਤੇ ਸਟੋਨ ਵਗੈਰਾ ਲੱਗੇ ਹੋਏ ਆ, ਕਾਫੀ ਮਹਿੰਗੇ ਹੁੰਦੇ ਆ।
ਹਾਂਜੀ। ਹਾਂਜੀ।
ਬਚਤ ਦੀ ਗੱਲ ਕੀਤੀ ਜਾਵੇ, ਜਿੰਨਾ ਕੁ ਲਾਗਤ ਉਨੀ ਬਚਤ ਹੈ?
ਨਹੀਂ ਜੀ, ਇੰਨੀ ਲਾਗਤ ਹੈਗੀ, ਇੰਨੀ ਬੱਚਤ ਨਹੀਂ ਹੁੰਦੀ ਵੀਰ ਜੀ। ਕੋਈ ਦਸ ਪੰਦਰਾਂ ਰੁਪਏ ਬਸ ਵੱਧ ਵੀਹ ਰੁਪਏ ਵਰਦੀ ਮਗਰ ਸਾਨੂੰ ਬਚਦੇ ਹੈਗੇ ਆ ਜੀ। ਅਸੀਂ ਹੁਣ ਬਾਜ਼ਾਰ ਦੇ ਵਿੱਚ ਮਾਰਕੀਟ 'ਚ ਹੈਗੀਆਂ ਵਰਦੀਆਂ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਰੁਪਏ ਦੀ ਹੈ। ਅਸੀਂ ਸਿਰਫ ਅੱਠ ਸੌ ਤੋਂ ਵੱਡੇ ਦਸ ਨੰਬਰ ਦੀ ਅਸੀਂ ਅੱਠ ਸੌ ਤੋਂ ਸਟਾਰਟ ਹੈਗੀ। ਅਸੀਂ ਘੱਟ ਤੋਂ ਘੱਟ ਸੌ ਪੰਜਾਹ ਦੋ ਸੌ ਇੰਨੀ ਵਰਦੀ ਦਿੰਦੇ ਹੈਗੇ। ਵੱਧ ਤੋਂ ਵੱਧ ਅਸੀਂ ਬਹੁਤ ਘੱਟ, ਬਾਜ਼ਾਰ ਨਾਲੋਂ ਦੋ ਤਿੰਨ ਸੌ ਰੁਪਏ ਘੱਟ ਰੇਟਾਂ 'ਤੇ ਸਾਡੇ ਕੋਲ ਵਰਦੀ ਹੈਗੀ ਹੈ ਜੀ।
ਬਿਲਕੁਲ, ਇਹ ਮਾਂ ਪੁੱਤ ਨੇ ਜਿਹੜੇ ਦੋਨੇ ਹੀ ਅੰਗਹੀਣ ਹੈ, ਪਰ ਨ- ਅੰਗਹੀਣ ਹੋਣ ਦੇ ਬਾਵਜੂਦ ਜਿਹੜਾ ਕੀ ਹੈ ਇਹਨਾਂ ਦਾ ਜਿਹੜਾ ਹੌਸਲਾ ਹੈ, ਜਜ਼ਬਾ ਹੈ, ਉਹਨੂੰ ਸਲਾਮ ਹੈ ਕਿ ਘਰ ਚਲਾਉਣ ਲਈ ਜਿਹੜਾ ਕੀ ਹੈ ਹੱਥੀਂ ਕਿਰਤ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰ ਰਹੇ ਨੇ। ਇੱਧਰ ਪ੍ਰਿੰਸ ਹੈ ਜਿਹੜਾ, ਇਹ ਵੀ ਅੰਗਹੀਣ ਹੈ, ਉੱਧਰ ਜਿਹੜੇ ਮਾਤਾ ਜੀ ਨੇ ਇਹਨਾਂ ਦੇ, ਉਹ ਵੀ ਅੰਗਹੀਣ ਨੇ। ਦੋਨੇ ਜਿਹੜੇ ਮਾਂ ਪੁੱਤ ਹੈ ਲੱਡੂ ਗੋਪਾਲ ਦੀਆਂ ਜਿਹੜੀਆਂ ਕੀ ਹੈ ਡਰੈਸਾਂ ਜਿਹੜੀਆਂ ਤਿਆਰ ਕਰ ਰਹੇ ਹੈ ਔਰ ਨਾਲ ਦੀ ਨਾਲ ਜਿਹੜੀ ਹੈ ਦਾਨੀ ਸੱਜਣਾਂ ਨੂੰ ਜਿਹੜੀ ਅਪੀਲ ਵੀ ਕਰ ਰਹੇ ਹੈ ਕਿ ਅ, ਸਾਡੀ ਜਿਹੜੀ ਹੈ ਬਾਂਹ ਫੜੀ ਜਾਵੇ ਤਾਂ ਜੋ ਅ, ਇਹ ਪਰਿਵਾਰ ਵੀ ਆਪਣੇ ਘਰ ਦੇ ਵਿੱਚ ਖੁਸ਼ੀਆਂ ਬਤੀਤ ਕਰ ਸਕੇ। ਦਲੀਪ ਕੁਮਾਰ, DainikSavera TV, Moga.